ਕਿਆ ਗੁਣ ਤੇਰੇ ਸਾਰ ਸਮਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰ ਚਤੁਰਾਈ, ਇਹ ਜੀਉ ਪਿੰਡ ਸਭ ਥਾਰੇ। ਇਹ ਜੀਉ ਪਿੰਡ ਸਭ ਥਾਰੇ। ਇਹ ਜੀਉ ਪਿੰਡ ਸਭ ਥਾਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ। ਤੇਰੇ ਦਰਸ਼ਨ ਕੋ ਹਮ ਬਾਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ ਹਮ ਬਾਰੇ। ਤੇਰੇ ਦਰਸ਼ਨ ਕੋ ਹਮ ਬਾਰੇ। ਸਤਿਗੁਰੂ ਤੇਰੇ ਸਾਰੇ ਗੁਨਾਹ ਬਖਸ਼ ਦੇਵੇਗਾ। ਅਸੀਂ ਪੜ੍ਹਦੇ ਹਾਂ ਨਾ, ਸਤਿਗੁਰੂ ਕਹਿੰਦੇ ਇੱਕ ਵਾਰ ਆ ਕੇ ਇਹ ਗੱਲ ਕਹਿ ਦੇ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਦਾਤਾ ਮੈਨੂੰ ਬਖਸ਼ ਲੈ, ਮੈਂ ਨੀਚ ਹਾਂ, ਮੈਂ ਨਿਮਾਣਾ ਹਾਂ, ਨਿਤਾਣਾ ਹਾਂ, ਗੁਨਾਹਾਂ ਨਾਲ ਭਰਿਆ ਹੋਇਆ। ਸਤਿਗੁਰੂ ਕਹਿੰਦੇ ਇੱਕ ਵਾਰ ਆ ਕੇ ਇਹ ਗੱਲ ਕਹਿ ਦੇ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਉਹ ਤੈਨੂੰ ਰੱਖ ਲਏਗਾ, ਬਖਸ਼ ਲਵੇਗਾ। ਇਹ ਸਤਿਗੁਰੂ ਜੀ ਦਾ ਬਿਰਦ ਹੈ। ਨਾ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਬਹੁਤਾ ਕਹੀਐ ਬਹੁਤਾ ਹੋਏ। ਬਹੁਤਾ ਕਹੀਐ ਬਹੁਤਾ ਹੋਏ। ਇਹੋ ਅੰਤ ਨਾ ਜਾਣੈ ਕੋਏ, ਇਹੋ ਅੰਤ ਨਾ ਜਾਣੈ ਕੋਇ। ਬਹੁਤਾ ਕਹੀਐ ਬਹੁਤਾ ਹੋਏ। ਬਹੁਤਾ ਕਹੀਐ ਬਹੁਤਾ ਹੋਏ।
ਮੀਨੇ ਦੀ ਲੋਈ ਦੀ ਬੁੱਕਲ ਮਾਰੀ ਸੀ, ਉਤਾਰ ਕੇ ਉਹਦੇ ਦੁਆਲੇ ਲਪੇਟ ਦਿੱਤੀ।
ਆਖਿਆ, ਲੈ ਹੁਣ ਤੈਨੂੰ ਠੰਡ ਨਹੀਂ ਲੱਗੇਗੀ। ਅੱਗੇ ਨੂੰ ਤੁਰੇ, ਦੋ ਕਦਮ ਗਏ, ਫਿਰ ਪਿੱਛੇ ਮੁੜੇ, ਫਿਰ ਕੋਲ ਗਏ, ਆਖਿਆ ਭੁੱਖ ਲੱਗੀ ਆ? ਉਹਨੇ ਆਖਿਆ ਹਾਂ। ਉਹ ਜਿਹੜੀ ਸੋਨੇ ਦੀ ਚੈਨੀ ਸੀ ਨਾ ਗਲੇ ਵਿੱਚ ਪਾਈ, ਉਤਾਰ ਕੇ ਉਸ ਬੱਚੇ ਦੇ ਗਲ ਵਿੱਚ ਪਾ ਦਿੱਤੀ। ਆਖਿਆ ਤੂੰ ਭੁੱਖ ਦੀ ਗੱਲ ਕਰਦਾ, ਜਾ, ਤੇਰੀ ਕਈ ਪੀੜ੍ਹੀਆਂ ਦੀ ਭੁੱਖ ਚੱਕੀ ਜਾਏਗੀ। ਬੱਚਾ ਬੜਾ ਖੁਸ਼ ਹੋਇਆ। ਹੁਣ ਇਹ ਸਾਰਾ ਕੌਤਕ ਨਾਲ ਦੇ ਸਿੱਖਾਂ ਨੇ ਵੇਖਿਆ। ਦੌੜੇ ਦੌੜੇ ਗਏ ਮਾਤਾ ਨਾਨਕੀ ਜੀ ਦੇ ਕੋਲ, ਆਖਿਆ ਮਾਤਾ ਜੀ ਆ ਵੇਖੋ ਆਪਣੇ ਲਾਡਲੇ ਦੇ ਕਾਰੇ। ਆਖਿਆ ਕੀ ਹੋਇਆ? ਉਹ ਸ਼ਹੀਦੀਆਂ ਐਵੇਂ ਥੋੜੀ ਦਿੱਤੀਆਂ ਜਾਂਦੀਆਂ, ਸ਼ਹੀਦੀ ਕਿਤੇ ਇੱਕ ਦਿਨ ਵਿੱਚ ਨਹੀਂ ਦਿੱਤੀ ਜਾਂਦੀ। ਇਹ ਮਤ ਸੋਚੋ ਕਿ ਸਾਰੀ ਜ਼ਿੰਦਗੀ ਸ਼ਰਾਬਾਂ ਪੀਂਦੇ ਰਹੇ, ਸਾਰੀ ਜ਼ਿੰਦਗੀ ਕੁਕਰਮ ਕਰਦੇ ਰਹੇ, ਸਾਰੀ ਜ਼ਿੰਦਗੀ ਮਾਸ ਖਾਂਦੇ ਰਹੇ ਤੇ ਜਾ ਕੇ ਸ਼ਹੀਦੀ ਹੋ ਜਾਏਗੀ, ਇਹ ਨਹੀਂ ਹੋ ਸਕਦਾ। ਘਰ ਤਾਂ ਬਣਦਾ ਜੇ ਇੱਟਾਂ ਪੱਕੀਆਂ ਹੋਣ। ਇੱਟਾਂ ਪੱਕਣ ਨੂੰ ਵੀ ਦੋ ਢਾਈ ਤਿੰਨ ਮਹੀਨੇ ਲੱਗਦੇ ਨੇ। ਆਵੇ ਇਹਦੇ ਵਿੱਚ ਪੈਂਦੀ, ਪਹਿਲਾਂ ਮਿੱਟੀ ਕੁੱਟੀ ਜਾਂਦੀ, ਗੁੰਨੀ ਜਾਂਦੀ ਹੈ, ਫਿਰ ਇੱਟ ਬਣਦੀ ਹੈ ਕੱਚੀ, ਫਿਰ ਆਵੇ ਦੇ ਵਿੱਚ ਪੈਂਦੀ, ਅੱਗ ਦੇ ਵਿੱਚੋਂ ਲੰਘਦੀ ਹੈ, ਫਿਰ ਕਿਤੇ ਜਾ ਕੇ ਕਿਸੇ ਮਕਾਨ ਦੀ ਨੀਂਹ ਰੱਖੀ ਜਾਂਦੀ ਹੈ। ਆਖਿਆ ਦੇਖੋ ਲਾਡਲੇ ਦੇ ਕਾਰੇ, ਕੀ ਹੋਇਆ? ਆਖਿਆ ਇਹਨੇ ਪਹਿਲਾਂ ਇੱਕ ਗਰੀਬ ਬੱਚਾ ਖੜਾ ਸੀ, ਆਪਣੀ ਲੋਈ ਲਾਹ ਕੇ ਉਹਦੇ ਗਲ ਵਿੱਚ ਪਾ ਦਿੱਤੀ। ਫਿਰ ਜਿਹੜੀ ਸੋਨੇ ਦੀ ਚੇਨੀ ਪਾਈ ਸੀ ਆਪ ਜੀ ਨੇ, ਇਹਨੇ ਉਹ ਵੀ ਲਾਹ ਕੇ ਉਹਦੇ ਗਲ ਵਿੱਚ ਪਾ ਦਿੱਤੀ। ਮਾਤਾ ਨਾਨਕੀ ਜੀ ਨੇ ਬਾਂਹ ਤੋਂ ਫੜਿਆ, ਆਖਿਆ ਚੱਲ ਬੇਟਾ ਤੈਨੂੰ ਤੇਰੇ ਪਿਤਾ ਕੋਲ ਲੈ ਕੇ ਚੱਲਾਂ। ਕੀਤਾ ਇਸ਼ਨਾਨ ਕਰਕੇ ਜਲਾਦ ਨੂੰ ਆਖਿਆ ਜਦੋਂ ਜਪਜੀ ਸਾਹਿਬ ਦਾ ਭੋਗ ਪਾਠ ਕਰਾਂਗੇ, ਸਮਾਪਤੀ ਤੋਂ ਬਾਅਦ ਜਦੋਂ ਇਸ਼ਾਰਾ ਕਰਾਂਗੇ ਆਪਣੀ ਤਲਵਾਰ ਦਾ ਵਾਰ ਕਰ ਦੇਈਂ। ਖੈਰ ਭਾਈ ਮਤੀ ਦਾਸ ਆਰਾ ਚੱਲਦਾ ਗਿਆ, ਸਿੱਖ ਬਾਣੀ ਪੜ੍ਹਦਾ ਗਿਆ, ਸਰੀਰ ਦੁਫਾੜ ਹੋ ਗਿਆ, ਇੱਕ ਹਿੱਸਾ ਖੱਬੇ ਡਿੱਗਿਆ, ਦੂਜਾ ਸੱਜੇ, ਸ਼ਲੋਕ ਪੜ੍ਹਨ ਵਾਲਾ ਬਾਕੀ ਰਹਿੰਦਾ ਹੈ। ਗੁਰਸਿੱਖ ਹੈ ਜਿਹੜਾ ਮੌਤ ਦੇ ਸਿਰ ਦੇ ਉੱਤੇ ਲੱਤ ਰੱਖ ਕੇ ਅੱਗੇ ਲੰਘ ਜਾਂਦਾ ਹੈ। ਸਰੀਰ ਦੇ ਇੱਕ ਹਿੱਸੇ ਚੋਂ ਆਵਾਜ਼ ਆਉਂਦੀ, ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਦੂਜੇ ਹਿੱਸੇ ਚੋਂ ਆਵਾਜ਼ ਆਉਂਦੀ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ।